ਹੈਲੋ ਸਰ, ਤੁਹਾਨੂੰ ਮੈਂ ਸ਼ੋਟ ਭੇਜ ਰਿਹਾ ਪੁਲਿਸ ਦੇ, ਲਾਈਵ ਹੈਗਾ ਜਿੰਦਾ ਹੱਲੇ ਗ੍ਰਨੇਡ, ਠੀਕ ਹੈ। ਐਸਐਸਪੀ ਸਾਹਿਬ ਮੌਕੇ ਤੇ ਹੈ। ਰਿਐਕਸ਼ਨ ਬਾਅਦ ਚੋਂ ਮਿਲੇਗਾ, ਕਨਫਰਮ ਹੈ। ਹਾਂਜੀ, ਹਾਂਜੀ, ਹੁਕਮ। मेरे को आप व्हाट्सएप हाई कीजिए, मैं आपको डाल रहा हूँ। Okay, okay.
ਪਤਾ ਨਹੀਂ ਜੀ, ਆ ਪੰਜਾਬ ਪੁਲਿਸ ਨੂੰ ਹੈਂਡਲ ਕਰਦੀ ਪਈ ਹੈ ਇਹਨਾਂ ਨੂੰ।
ਤੁਹਾਡੇ ਘਰ ਤੇ ਸੀਗਾ, ਕਿੰਨੇ ਵਜੇ ਹੋਇਆ ਹੈਗਾ ਬਲਾਸਟ?
ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਵੀ ਇਹ ਕੀ ਹੈ, ਮੈਨੂੰ ਤਾਂ ਪਤਾ ਨਹੀਂ। ਮੇਰੇ ਲਈ ਤੇ ਭਾਵੇਂ ਅਮਰੂਦ ਹੀ ਸੱਟਿਆ ਕਿਸੇ ਨੇ। ਹਾਂਜੀ।
ਧਮਾਕੇ ਦੀ ਕੋਈ ਆਵਾਜ਼ ਤੇ ਨਹੀਂ ਆਈ?
ਮੈਨੂੰ ਤੇ ਕੁਝ ਨਹੀਂ, ਮੈਂ ਤਾਂ ਸੁੱਤਾ ਹੋਇਆ ਸੀ ਸਰ।
ਅੱਛਾ, ਸੀਸੀਟੀਵੀ 'ਚ ਪਤਾ ਲੱਗਾ ਕਿੰਨੇ ਕੁ ਬੰਦੇ ਆਏ ਸੀ, ਕਿੰਨੇ ਵਜੇ ਆਏ ਨੇ?
ਇਹ ਮੈਂ ਦੇਖੋ ਜੀ, ਕੋਈ ਦੇਖੋ ਹੁਣ ਪੰਜਾਬ ਪੁਲਿਸ ਦੇ ਹੱਥ 'ਚ ਮੁੱਦਾ ਆ, ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਐਸਾ ਬਿਆਨ ਦੇਵਾਂ ਜਿਹਦੇ ਨਾਲ ਕੇਸ ਵਿੱਚ ਕੋਈ ਖਰਾਬੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਮੈਨੂੰ 10 ਕੁ ਵਜੇ ਦੇ ਕਰੀਬ ਪਤਾ ਲੱਗਾ ਜੀ।
ਸਵੇਰੇ?
10 ਕੁ ਵਜੇ।
ਤੁਸੀਂ ਪੁਲਿਸ ਨੂੰ ਸੂਚਨਾ ਕਿੰਨੇ ਵਜੇ ਦਿੱਤੀ?
ਬਸ ਉਸੇ ਟਾਈਮ ਜਦੋਂ ਮੈਨੂੰ ਪਤਾ ਲੱਗਾ, ਨਾਲ ਹੀ ਮੈਂ ਪੁਲਿਸ ਨੂੰ ਫੋਨ ਲਾਇਆ ਜੀ। Thank you ਆ ਪੰਜਾਬ ਪੁਲਿਸ ਦਾ, ਤੁਸੀਂ ਦੇਖ ਹੀ ਲਓ ਜੀ, ਵੱਡੇ ਵੱਡੇ ਅਫਸਰ ਵੀ ਆਏ ਨੇ ਜੀ ਸਾਰੇ ਇੱਥੇ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। Thank you ਆ ਸਾਰਿਆਂ ਦਾ।
ਜੀ ਸਰ, ਜਿਹੜੇ ਅੱਜ ਗ੍ਰਨੇਡ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈਗਾ, ਕਿੱਥੇ ਗ੍ਰਨੇਡ ਮਿਲਿਆ ਔਰ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਹੈ ਕਿ ਸਜਾਦ ਭੱਟੀ ਵੱਲੋਂ ਕਿ ਗ੍ਰਨੇਡ ਹਮਲਾ ਕਰਵਾਇਆ ਗਿਆ ਸੀ, ਕੀ ਪੂਰਾ ਮਾਮਲਾ ਦੱਸ ਦਿਓ।
ਅੱਜ ਜਿਹੜੀ ਸਾਨੂੰ ਇੰਟੀਮੇਸ਼ਨ ਹੋਈ ਕਿ ਰਾਏਪੁਰ ਰਸੂਲਪੁਰ ਇੱਕ ਡਾਕਟਰ ਰੋਜਰ ਸੰਧੂ ਦੇ ਨਾਂ ਤੇ ਕੋਈ ਇਨਫਲੂਐਂਸਰ ਹੈ ਵੀ ਉਹਦੇ ਘਰ ਜਿਹੜਾ ਹਰਲਿੰਗ ਹੋਈ ਹੈ। ਉਸ ਦੇ ਸੰਬੰਧ ਵਿੱਚ ਜਦੋਂ ਅਸੀਂ ਇੱਥੇ ਮੌਕੇ ਤੇ ਰਸ਼ ਕੀਤਾ ਤੇ ਉਹਨਾਂ ਗੱਲਬਾਤ ਕੀਤੀ, ਵੇਖਿਆ ਤੇ ਉਸ ਜਗ੍ਹਾ ਤੇ ਵਾਕਈ ਥੋੜਾ ਕੋਈ ਉਸ ਟਾਈਪ ਦੀ ਕੋਈ ਸ਼ੱਕੀ ਚੀਜ਼ ਸੀਗੀ, ਜਿਹੜੀ ਕਿ ਕੋਈ ਲੋਹਾ ਟਾਈਪ ਸੀਗੀ। ਤੋ ਅਸੀਂ ਜਿਹੜਾ ਆਪਣੀ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਜਿਹੜਾ ਉਹਨੂੰ ਜਿਹੜਾ ਪਿਕ ਕਰ ਲਿਆ ਵਾ, ਉਹ ਉਹਨੂੰ ਚੈੱਕ ਕਰਨਗੇ ਵੀ ਕੀ ਹੈ। ਸੋ ਇਹ ਸਾਰਾ ਜਿਹੜਾ ਮੀਡੀਆ ਤੇ ਜਿਹੜਾ ਜੋ ਵਾਇਰਲ ਹੋ ਰਿਹਾ, ਇੱਕ ਕਿਸਮ ਦਾ ਇੱਕ ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ, ਅਦਰਵਾਈਜ਼ ਜਿਹੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਕਿਸੇ ਨੂੰ ਵੀ ਜਿਹੜਾ ਆਪਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਈਨ ਦੇ ਵਿੱਚ ਜਿਹੜਾ ਉਹ ਸਫਲ ਨਹੀਂ ਹੋਣ ਦੇਵਾਂਗੇ। ਪੰਜਾਬ ਪੁਲਿਸ ਨੇ, ਤੁਸੀਂ ਪਿੱਛੇ ਤੋਂ ਲੈ ਕੇ ਹੁਣ ਤੱਕ ਵੇਖ ਲਓ, ਜਿੰਨੇ ਵੀ ਕੋਈ ਇਦਾਂ ਦੇ ਕੋਈ ਬੰਦਿਆਂ ਨੇ ਕੋਈ ਹਰਕਤਾਂ ਕੀਤੀਆਂ, ਉਹਦੇ ਵਿੱਚ ਬੰਦੇ ਵੀ ਫੜੇ ਗਏ, ਸਾਰੇ ਗਰੁੱਪ ਦੇ ਗਰੁੱਪ ਬਸਟ ਹੋਏ ਆ।
ਸਰ, ਅੰਮ੍ਰਿਤਸਰ ਤੇ ਵੀ ਕੱਲ੍ਹ
ਸੋ ਉੱਥੇ ਵੀ ਆਇਆ, ਹੋਰ ਵੀ ਆਇਆ, ਇੱਕ ਟਾਈਪ ਦੇ ਸਾਰੇ ਕਰ ਰਹੇ ਆ ਕੋਈ।
ਸੀਸੀਟੀਵੀ 'ਚ ਵੀ ਸਰ ਇੱਕ ਵੀਡੀਓ ਵੀ ਜਾਰੀ ਉਹਦੇ ਕੀਤੀ ਗਈ ਸਿੱਟਦੇ ਹੋਏ ਦੀ, ਕੋਈ ਸੀਸੀਟੀਵੀ ਆਈ ਹੈ, ਕਿੰਨੇ ਬੰਦੇ ਆਏ ਸੀ ਟੋਟਲ?
ਵੇਖੋ, ਸੀਸੀਟੀਵੀ ਉਹ ਅਸੀਂ ਸਾਰਾ ਜਿਹੜਾ ਹੁਣ ਜਿੱਥੇ ਮੌਕੇ ਤੇ ਆ ਕੇ ਵੇਖੇ, ਅਸੀਂ ਸੀਸੀਟੀਵੀ ਫੁਟੇਜ ਵੇਖਾਂਗੇ ਉਹਦੀ, ਉਹਦੇ 'ਚ ਵੇਖ ਕੇ ਫਿਰ ਇਹਦੇ ਵਿੱਚ ਜੇ ਕੋਈ ਨਵਾਂ ਅਪਡੇਟ ਆਇਆ ਤਾਂ ਫਿਰ ਆਪਾਂ ਤੁਹਾਨੂੰ ਬੰਦਾ ਹਾਲ ਦੀ ਘੜੀ ਤੇ ਸਿਰਫ ਉਹਦਾ ਕੋਈ ਫੇਸ ਨਹੀਂ, ਉਹ ਉੱਤੇ ਦੱਸ ਹੀ ਰਿਹਾ ਜਿਹੜਾ ਆਪਣਾ, ਜਾਂ ਉਹ ਜਿਹੜਾ ਉਹ ਬੋਲ ਰਿਹਾ ਜਿਹੜਾ ਸ਼ਹਿਜ਼ਾਦ।
ਪਤਾ ਲੱਗਾ ਕਿੰਨੇ ਬੰਦੇ ਸੀਗੇ ਉਹ?
ਅਦਰ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਸਾਰਾ ਜਿਹੜਾ ਇਹਦੇ ਨਾਲ ਵੀ ਗੱਲ ਕੀਤੀ ਆਪਣੇ ਮੁੰਡੇ ਨਾਲ, ਜਿਹਦੇ ਘਰ ਹੈ ਉਹ, ਫਿਰ ਆਪਾਂ ਇਹਨੂੰ ਡਿਟੇਲ 'ਚ ਜਾ ਕੇ ਵੈਰੀਫਾਈ ਕਰਾਂਗੇ।
ਕੋਈ ਟਿੱਪਣੀ ਵਗੈਰਾ ਕੀਤੀ ਗਈ ਸੀ ਉਹਦੇ ਵੱਲੋਂ?
ਵੇਖੋ, ਇਹਦੇ ਵੱਲੋਂ ਜਿਹੜਾ ਉਹ ਮੀਡੀਆ 'ਚ ਕਹਿ ਰਿਹਾ ਵੀ ਇਹ ਸਾਡੇ ਧਰਮ ਦੇ ਖਿਲਾਫ ਕੋਈ ਟਿੱਪਣੀਆਂ ਕਰਦਾ, ਉਦਾਂ ਦੀ ਇਹਨਾਂ ਗੱਲਬਾਤ ਕੀਤੀ ਕੋਈ ਹੈ ਨਹੀਂ ਇਹਦਾ। ਬੇਸਿਕਲੀ ਇਹ ਯੂਟਿਊਬ ਇਨਫਲੂਐਂਸਰ ਹੈ।
ਜੀ।
ਇਹ ਲਾਈਵ ਸਟ੍ਰੀਮਿੰਗ ਕਰਦਾ, ਲਾਈਵ ਸਟ੍ਰੀਮਿੰਗ ਦੇ ਵਿੱਚ ਉਹਨਾਂ ਨੂੰ ਡਾਊਟ ਹੈ ਵੀ ਕਿਸੇ ਨੇ ਕੋਈ ਕਰਤੀ, ਲੇਕਿਨ ਇਹਦੇ ਵੱਲੋਂ ਪਰਸਨਲੀ ਕੋਈ ਕਮੈਂਟ ਨਹੀਂ ਕੀਤਾ ਗਿਆ।
ਮਤਲਬ ਇੱਕ ਚੀਜ਼ ਕਨਫਰਮ ਕਰ, ਜਿਹੜੀ ਆ ਉਹ ਪਾਕਿਸਤਾਨ ਜਿਹੜਾ ਵੀਡੀਓ ਪਾਈ ਸੀਗੀ ਉਹਦੇ ਵੱਲੋਂ, ਉਹ ਮਤਲਬ ਉਹੀ ਸਾਰਾ ਉਹੀ ਮਾਮਲਾ ਹੈ, ਮਤਲਬ ਉਹੀ ਵੀਡੀਓ ਨੇ ਕਨਫਰਮ ਕਰ ਲਿਆ ਤੁਸੀਂ, ਅੱਜ ਜਗ੍ਹਾ ਉਹੀ ਹੈ ਤੇ
ਜੋ ਵੀਡੀਓ ਨੇ
ਹਾਂ, ਉਹ ਜਗ੍ਹਾ ਹੀ ਜਗ੍ਹਾ।
ਹਾਂ, ਮਤਲਬ ਕਿ ਉਹ ਜਿਹੜਾ ਅਟੈਕ ਕਰਾਇਆ ਗਿਆ ਸੀ ਉਹਦੇ ਵੱਲੋਂ ਜਿਹੜਾ ਹੋਇਆ ਸੀ।
ਉਹੀ, ਹਾਂ, ਇਹੀ ਹੈ।
ਤੇ ਹੁਣ ਹਲੇ ਉਹਨੂੰ ਬੰਬ ਡਿਸਪੋਜ਼ਲ ਲੈ ਗਈ ਟੀਮ?
ਹਾਂ, ਉਹ ਆਈ ਹੈ, ਉਹ ਆਈ, ਆਪਣਾ ਕੰਮ ਕਰੀ ਜਾਂਦੀ ਹੈ।
ਸਰ, ਉਹਨਾਂ ਵਿੱਚ ਉਹ ਕਿਹਾ ਕਿ ਇਹਦੇ ਨਾਲ ਨਾਲ ਕੁਝ ਹੋਰ ਬੰਦੇ ਵੀ ਹੈਗੇ ਆ, ਉਹਨਾਂ ਦੇ ਵੀ
ਵੇਖੋ ਇਹਦੇ, ਹਾਂ, ਵੇਖੋ ਇਹਦੇ ਵਿੱਚ ਜੋ ਵੀ ਉਹ ਬੰਦੇ ਕਹਿ ਰਿਹਾ ਨਾ, ਉਹਨੂੰ ਜੋ ਕਹਿ ਰਿਹਾ ਉਹਨੂੰ ਆਪਾਂ ਤਸਦੀਕ ਕਰਾਂਗੇ। ਤਸਦੀਕ ਕਰਕੇ ਫਿਰ ਆਪਾਂ ਉਹਦੇ ਅਕੋਰਡਿੰਗਲੀ ਅਸੀਂ FIR ਦਰਜ ਇਹ ਕੋਈ ਰਾਤ ਦੀ ਹੈ, ਲੇਕਿਨ ਸਾਨੂੰ ਉਸ ਮਾਰਨਿੰਗ ਪਤਾ ਲੱਗਾ।
ਕਿੰਨੇ ਕੁ ਵਜੇ ਦੀ ਘਟਨਾ, ਕਿੰਨੇ ਵਜੇ ਸੱਟਿਆ ਗਿਆ? ਠੀਕ ਹੈ, ਠੀਕ ਹੈ ਸਰ।